ਪਿਛਲੇ ਦਿਨੀ ਜ਼ਿਲ੍ਹਾ ਬਰਨਾਲਾ ਦੇ ਵਿਧਾਨ ਸਭਾ ਹਲਕਾ ਭਦੌੜ ਦੇ ਪਿੰਡ ਜੰਡਸਰ ਵਿਖੇ ਇੱਕ ਛੱਤੀ ਸਾਲ ਦੇ ਨੌਜਵਾਨ ਗੁਰਪ੍ਰੀਤ ਸਿੰਘ ਵੱਲੋਂ ਜ਼ਹਿਰੀਲੀ ਚੀਜ਼ ਪੀ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਗੁਰਪ੍ਰੀਤ ਸਿੰਘ ਵਿਆਹਿਆ ਹੋਇਆ ਸੀ, ਜਿਸ ਨੇ ਜਿਮ ਵਿੱਚ ਬਣੀ ਇੱਕ ਮਹਿਲਾ ਦੋਸਤ ਨੇ ਉਸ ਨੂੰ ਕੁਝ ਨਸ਼ੀਲੀ ਚੀਜ਼ ਪਿਆ ਕੇ ਅਸ਼ਲੀਲ ਵੀਡੀਓ ਬਣਾ ਲਈ ਤੇ ਲੜਕੀ ਵੱਲੋਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੀ ਧਮਕੀ ਰਾਹੀਂ ਨੌਜਵਾਨ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਸੀ, ਜਿੱਥੇ ਇੱਕ ਲੜਕੀ ਵੱਲੋਂ ਉਸ ਨੂੰ ਬਲੈਕਮੇਲ ਕਰਕੇ ਲੱਖਾਂ ਰੁਪਏ ਦੀ ਵੀ ਮੰਗ ਕਰ ਲਈ, ਜਿਸ ਵਿੱਚ ਲੱਖਾਂ ਦਾ ਤਾਂ ਕਈ ਤੋਲੇ ਸੋਨਾ, ਆਈਫੋਨ, ਐਪਲ ਘੜੀ, ਉੱਨੀ ਲੱਖ ਰੁਪਏ, ਪਲਾਟ ਦੀ ਜਾਲੀ ਰਜਿਸਟਰੀ ਵੀ ਕਰਵਾ ਲਈ ਸੀ ਅਤੇ ਹੁਣ ਉਸ ਤੋਂ ਵੀਹ ਲੱਖ ਰੁਪਏ ਹੋਰ ਮੰਗ ਕੀਤੀ ਜਾ ਰਹੀ ਸੀ, ਜਿਸ ਤੋਂ ਪਰੇਸ਼ਾਨ ਗੁਰਪ੍ਰੀਤ ਸਿੰਘ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਜਿਸ ਨੂੰ ਇਲਾਜ ਲਈ ਤਪਾ, ਬਠਿੰਡਾ, ਡੀਐਮਸੀ ਲੁਧਿਆਣਾ ਤੋਂ ਬਾਅਦ ਬਰਨਾਲਾ ਦੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹੁਣ ਚੌਵੀ ਦਿਨਾਂ ਦੇ ਇਲਾਜ ਦੌਰਾਨ ਮੌਤ ਹੋ ਗਈ।
ਸਰ, ਕੀ ਕਹਿਣਾ ਚਾਹੁੰਦੇ, ਜਿਹੜਾ ਇੱਕ ਖੁਦਕੁਸ਼ੀ ਮਾਮਲਾ ਸਾਹਮਣੇ ਆਇਆ ਸੀ, ਇੱਕ ਨੌਜਵਾਨ ਦੀ ਮੌਤ ਹੋਈ ਹੈਗੀ ਅੱਜ?
ਅ, ਇਹਦੇ ਵਿੱਚ ਐਫ ਆਈ ਆਰ ਨੰਬਰ ਚੁਤਾਲੀ ਅ, ਮਿਤੀ ਚਾਰ ਛੇ ਦੋ ਹਜ਼ਾਰ ਪੱਚੀ ਨੂੰ ਇੱਕ ਲੌਜ ਹੋਈ ਸੀਗੀ, ਅ, ਵੱਖ-ਵੱਖ ਧਾਰਾਵਾਂ ਦੇ ਵਿੱਚ, ਬਲੈਕਮੇਲਿੰਗ ਤੇ ਫੋਰਜਰੀ ਇੱਕ ਸੌ ਵੀਹ ਬੀ ਦੇ ਵਿੱਚ। ਤਾਂ ਉਹਦੇ ਵਿੱਚ ਜਿਹੜਾ ਗੁਰਪ੍ਰੀਤ ਸੀਗਾ, ਇਹ ਸੋਲਾਂ ਤਰੀਕ ਤੋਂ ਜੇਰੇ ਇਲਾਜ ਸੀਗਾ, ਸੋਲਾਂ ਮਈ ਤੋਂ। ਤਾਂ ਅੱਜ ਸਵੇਰੇ ਉਹਦੀ ਡੈਥ ਹੋ ਗਈ ਹੈ। ਤਾਂ ਉਹਦੇ ਵਿੱਚ ਜਿਹੜੀ ਗ੍ਰਿਫਤਾਰ ਦੋਸ਼ਣ ਸੀਗੀ, ਉਹ ਰਿਮਾਂਡ ਤੇ ਆ ਸਾਡੇ ਕੋਲੇ, ਸੁਖਪ੍ਰੀਤ ਕੌਰ। ਤਾਂ ਉਹਦੇ ਵਿੱਚ ਹੁਣ ਇੱਕ ਸੌ ਅੱਠ ਬੀ ਐਨ ਐਸ ਦਾ ਵਾਧਾ ਕੀਤਾ ਗਿਆ ਤੇ ਬਾਕੀ ਕਾਰਵਾਈ ਚੱਲ ਰਹੀ ਹੈ।
ਸਰ, ਇੱਕ ਰਜਿਸਟਰੀ ਕਰਵਾਈ ਗਈ ਸੀ ਜਾਲੀ ਤੌਰ ਤੇ, ਉਹਦੇ ਵਿੱਚ ਕੀ ਕਾਰਵਾਈ ਹੈ ਪੁਲਿਸ ਦੀ ਸਰ?
ਅ, ਜਿਹੜੇ ਉਹਦੇ 'ਚ ਰਜਿਸਟਰੀ ਕਰਵਾਈ ਗਈ ਸੀ, ਅ, ਪਹਿਲਾਂ ਇਹ ਉਹਦੇ ਰਿਕਾਰਡ ਲਿਆ ਜਾ ਰਿਹਾ। ਰਿਕਾਰਡ ਲੈ ਕੇ ਵੀ ਜੋ ਵੀ ਉਹਦੇ ਵਿੱਚ ਅ, ਦੋਸ਼ੀ ਹੋਣਗੇ, ਉਹਨਾਂ ਨੂੰ ਨਾਮਜ਼ਦ ਕਰਕੇ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।